ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿੱਦਾਂ ਜੀ, ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਜੀ ਸਾਰੇ ਭਰਾ ਠੀਕ ਠਾਕ ਹੋਣਗੇ। ਜਾਨਵਰ ਪੰਛੀ ਕਿੱਦਾਂ ਜੀ ਸਾਰਿਆਂ ਦੇ? ਸਭ ਠੀਕ ਠਾਕ ਹੋਣਗੇ ਜੀ, ਵਧੀਆ ਜੀ। ਮੀਂਹਾਂ ਦੇ ਦਿਨਾਂ ਤੋਂ ਬਾਅਦ ਕਾਫੀ ਬਿਮਾਰੀਆਂ ਵੇਖਣ ਨੂੰ ਮਿਲੀਆਂ ਤੇ ਕਾਫੀ ਲੋਕਾਂ ਦੇ ਕਾਲਸ ਆਏ। ਮੋਸਟਲੀ ਆਹ ਦਿਨਾਂ ਦੇ ਵਿੱਚ ਜੋੜੇ ਲਾਏ ਆ ਬੰਦਿਆਂ ਨੇ। ਆਪਾਂ ਅੱਗੇ ਵੀ ਤੁਹਾਡੇ ਨਾਲ ਜਿਹੜਾ ਇੱਕ ਨੁਕਤਾ ਸ਼ੇਅਰ ਕਰ ਚੁੱਕੇ ਹਾਂ ਜੀ ਦੇਸੀ, ਉਹ YouTube ਦੇ ਉੱਪਰ ਵੀਡੀਓ ਪਾ ਦਿੱਤੀ ਗਈ ਹੈ ਜੀ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਕੈਪਸ਼ਨ ਦੇ ਵਿੱਚ ਵੀ ਤੁਹਾਨੂੰ ਦੱਸਿਆ ਜਾਊਗਾ, ਜੇ ਤੁਹਾਨੂੰ ਟ੍ਰੀਟਮੈਂਟ ਨਹੀਂ ਆ ਕੋਈ ਲੱਭ ਰਿਹਾ, ਉਹਦਾ ਹੱਲ ਕੈਪਸ਼ਨ ਦੇ ਵਿੱਚ ਲਿਖ ਦਿੱਤਾ ਜਾਊਗਾ। ਬਾਕੀ ਕਮੈਂਟ ਦੇ ਵਿੱਚ ਦੱਸਿਓ ਵੀ ਨੈਕਸਟ ਵੀਡੀਓ ਕਿਸ ਟੌਪਿਕ ਤੇ ਬਣੇ। ਸੋ ਅੱਜ ਅਸੀਂ ਫਿਰ ਇੱਕ ਵਾਰ ਦੁਬਾਰਾ ਤੁਹਾਡੇ ਕੋਲ ਲੈ ਕੇ ਆਏ ਆ ਆਂਡਿਆਂ ਦੀ ਜਿਹੜਾ ਨੁਕਤਾ, ਜਿਹੜਾ ਆਂਡਿਆਂ ਦੀ ਮੋਸਟਲੀ ਅੱਜ ਕੱਲ੍ਹ ਪ੍ਰੋਬਲਮ ਚੱਲ ਰਹੀ ਆ, ਕੱਚੇ ਪੱਲੇ ਬੱਚੇ ਨਾ ਬਣਨਾ, ਇਹ ਚੀਜ਼ ਵਗੈਰਾ ਵਗੈਰਾ। ਮਤਲਬ ਕਾਫੀ ਜਿਹੜੇ ਬੰਦਿਆਂ ਦੇ ਫੋਨ ਆ ਰਹੇ ਸੀਗੇ, ਇਹ ਜ਼ਿਆਦਾਤਰ ਪ੍ਰੋਬਲਮ ਆ ਰਹੀ ਸੀਗੀ। ਸੋ ਅੱਜ ਅਸੀਂ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੇ ਹਾਂ ਜੀ ਕੁਝ ਆਪਣੇ ਬਜ਼ੁਰਗਾਂ ਦਾ ਨੁਕਤਾ ਕਹਿ ਦਿਓ, ਉਸਤਾਦਾਂ ਦਾ ਕਹਿ ਦਿਓ। ਸੋ ਆਓ ਜੀ ਤੁਹਾਨੂੰ ਜਾਣਕਾਰੀ ਦਿੰਦੇ ਆ। ਸਭ ਤੋਂ ਪਹਿਲਾਂ ਆਪਾਂ ਮੋਮ ਲੈ ਕੇ ਆਉਣੀ ਆ ਜੀ ਪੰਸਾਰੀ ਦੇ ਕੋਲੋਂ। ਜੇ ਨਾ ਮਿਲੇ ਤੇ 10-20 ਰੁਪਏ ਦੀ ਮੋਮਬੱਤੀ ਲੈ ਲਓ ਇੱਕ, ਉਹਨੂੰ ਪਿਘਲਾ ਕੇ ਉਹਦੇ ਵਿੱਚੋਂ ਧਾਗਾ ਕੱਢ ਲਿਓ, ਠੀਕ ਆ। ਸੇਮ ਹੀ ਆਪਾਂ ਪੰਸਾਰੀ ਕੋਲੋਂ ਵੀ ਲੈ ਕੇ ਆਉਂਦੇ ਆ, ਉਹਨੂੰ ਪਿਘਲਾ ਲੈਣਾ। ਤਵੇ ਤੇ ਖਿੱਲ ਨਹੀਂ ਜੇ ਕਰਨਾ। ਮੋਸਟਲੀ ਕਈ ਬੰਦੇ ਕਰਦੇ ਆ ਵੀ ਤਵੇ ਤੇ ਖਿੱਲ ਕਰ ਲੈਂਦੇ ਆ, ਉਹ ਜ਼ਿਆਦਾਤਰ ਪ੍ਰੋਬਲਮ ਆ ਜਾਂਦੀ ਹੈ ਜੀ। ਖਿੱਲ ਨਹੀਂ ਇਹਨੂੰ ਕਰਨਾ, ਇਹਨੂੰ ਸਿਰਫ ਗਰਮ ਹੀ ਕਰਨਾ। ਜਿੱਦਾਂ ਉਬਲਦੇ ਪਾਣੀ ਦੇ ਵਿੱਚ ਰੱਖ ਲਓ, ਇਹ ਉਹਦੇ ਨਾਲ ਹੀਟ ਦੇਣ ਦੇ ਨਾਲ ਜਿਹੜੀ ਆ ਉਹ ਪਿਘਲ ਜਾਏਗੀ। ਪਿਘਲਾ ਕੇ ਉਸ ਦੇ ਵਿੱਚ 20 ਜਾਂ 25 ਜਿਹੜੇ ਟੋਪੀ ਵਾਲੇ ਲੌਂਗ ਆ, ਉਹ ਲੈਣੇ ਆ। 20-25 ਟੋਪੀ ਵਾਲੇ ਲੌਂਗ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਪੀਹ ਕੇ ਉਹ ਉਹਦੇ ਵਿੱਚ ਮਿਕਸ ਕਰ ਲੈਣੇ ਆ ਜੀ। ਉਹ ਛੋਟੀਆਂ ਛੋਟੀਆਂ ਗੋਲੀਆਂ ਕੋਈ ਚਣੇ ਦੇ ਦਾਣੇ ਬਰੋਬਰ ਮੰਨ ਕੇ ਚੱਲੋ ਵੀ ਉਹ ਵੱਟ ਲੈਣੀਆਂ ਨੇ, 20, 25, 30 ਗੋਲੀਆਂ, 50, 100 ਜਿੰਨੀ ਵੀ ਬਣੇ। 15 ਦਿਨ ਕਬੂਤਰ ਨੂੰ ਤੇ ਕਬੂਤਰੀ ਨੂੰ ਉਹੀ ਗੋਲੀ ਦੇਣੀ ਹੈ ਜੀ, ਜਿਨ੍ਹਾਂ ਦੇ ਬੱਚੇ ਨਹੀਂ ਬਣਦੇ, ਜਿਹੜੇ ਕੱਚੇ ਪਿੱਲੇ ਆਂਡੇ ਲਾਹੁੰਦੀਆਂ, ਉਹਨਾਂ ਕਬੂਤਰੀਆਂ ਨੂੰ ਹੀ ਦੇਣੀ ਆ। ਉਹ 15 ਤੋਂ 20 ਦਿਨ ਦਾ ਪ੍ਰੋਸੈਸ ਜੇ, ਛੋਟੀ ਛੋਟੀ ਗੋਲੀ ਚਣੇ ਦੇ ਦਾਣੇ ਬਰੋਬਰ ਕਰਕੇ ਉਹ ਇੱਕ ਟਾਈਮ ਹੀ ਦੇਣੀ ਆ। ਦਾਣਿਆਂ ਤੋਂ ਪਹਿਲਾਂ ਦੇ ਦਿਓ, ਬਾਅਦ ਵਿੱਚ ਦਾਣਾ ਪਾਣੀ ਤੇ ਛੱਡ ਦਿਓ ਕਬੂਤਰ ਨੂੰ। ਸਭ ਤੋਂ ਪਹਿਲਾਂ ਜਦੋਂ ਵੀ ਅਸੀਂ ਜੋੜੇ ਲਾਉਂਦੇ ਆ, ਉਹਦੀ ਡੀਵਾਰਮਿੰਗ ਜ਼ਰੂਰੀ ਆ। ਡੀਵਾਰਮਿੰਗ ਕਰਕੇ ਉਸ ਤੋਂ ਬਾਅਦ ਹੀ ਜੋੜੇ ਲਗਾਏ ਜਾਣ। ਤੇ ਜ਼ਿਆਦਾਤਰ ਜਿਹੜੇ ਸਿੱਪ ਕੱਢ ਜਾਂਦੀਆਂ ਕਬੂਤਰੀਆਂ, ਲੱਤਾਂ ਤੋਂ ਖੜ ਜਾਂਦੀਆਂ, ਉਹ ਇਹੀ ਜ਼ਿਆਦਾ ਕਰਕੇ ਪ੍ਰੋਬਲਮ ਆਉਂਦੀ ਆ। ਉਹ ਵੀਕਨੈਸ ਹੋਣ ਦੇ ਕਰਕੇ ਕਬੂਤਰੀਆਂ ਜ਼ਿਆਦਾ ਕਮਜ਼ੋਰੀ 'ਚ ਚਲ ਜਾਂਦੀਆਂ।
ਸੋ ਜਿਸ ਵੀ ਵੀਰ ਭਰਾ ਨੇ ਜੋੜੇ ਮਿਲਾਉਣੇ ਆ, ਜੋੜੇ ਮਿਲਾਉਣ ਤੋਂ ਪਹਿਲਾਂ ਡੀਵਾਰਮਿੰਗ ਜ਼ਰੂਰੀ ਆ। ਫਿਰ ਉਹਨਾਂ ਨੂੰ ਨਾਲ ਦੇ ਨਾਲ ਵਿਮਰਲ ਤੇ ਬਰੋਟੋਨ ਇੱਕ ਇੱਕ ਢੱਕਣ 1 ਲੀਟਰ ਪਾਣੀ ਦੇ ਵਿੱਚ ਡੇਲੀ ਪਾਈ ਜਾਓ, ਜਿਹੜੇ ਵੀ ਬਰੀਡਿੰਗ ਤੁਹਾਡੇ ਪੇਅਰ ਨੇ। ਠੀਕ ਆ ਜੀ। ਸੋ ਧੰਨਵਾਦ ਸਾਰਿਆਂ ਦਾ ਤੇ ਚੈਨਲ ਨੂੰ ਸਪੋਰਟ ਕਰਿਓ। kazampur kabooter club ਆਪਣਾ YouTube channel ਆ ਜੀ। ਸੋ ਸਾਰੇ ਵੀਰ ਭਰਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਓ। ਸੋ ਥੋੜੇ ਦਿਨਾਂ ਤੱਕ ਆਪਾਂ ਤੁਹਾਨੂੰ ਇੱਕ ਇੰਟਰਵਿਊ ਜਾਣੇ ਮਾਨੇ ਪਲੇਅਰ ਦੇ ਨਾਲ ਕਰਵਾਉਣ ਜਾ ਰਹੇ ਹਾਂ। ਆਪਣੇ ਹੀ ਡਿਸਟ੍ਰਿਕਟ ਦਾ ਪਲੇਅਰ ਆ, ਵਧੀਆ ਮੁੰਡਾ, ਮੰਨ ਕੇ ਚੱਲੋ ਵੀ ਕਬੂਤਰਬਾਜੀ ਪਲੇਅਰ ਆ। ਪਲੇਅਰ ਵੈਸੇ ਤੇ ਚਲੋ ਪਲੇਅਰ ਹੀ ਆ ਜੀ, ਭਾਵੇਂ ਉਹ ਕ੍ਰਿਕਟ, ਹਾਕੀ, ਚਾਹੇ ਕਿਸੇ ਦਾ ਵੀ ਲਾਈਕ ਉਹ ਫੁੱਟਬਾਲ, ਜਿੱਦਾਂ ਵੀ ਕਿਸੇ ਲਾ ਲਓ, ਬਟ ਇਹ ਆ ਕਿ ਪਲੇਅਰ ਤੇ ਪਲੇਅਰ ਹੀ ਰਹਿੰਦਾ ਜੀ। ਇਸ ਟਾਈਮ ਥੋੜੇ ਕੁ ਦਿਨ, 1 ਵੀਕ ਜਾਂ ਮੇਬੀ 2 ਵੀਕ ਤੱਕ ਤੁਹਾਡੇ ਕੋਲ ਵੀਡੀਓ ਲੈ ਕੇ ਆ ਰਹੇ ਹਾਂ। ਸੋ ਉਹਦੇ ਵਿੱਚ ਜਰੂਰ ਦੱਸਿਓ ਕਿੱਦਾਂ ਦੀ ਵੀਡੀਓ ਤੇ ਵੀਡੀਓ ਨੂੰ ਸਪੋਰਟ ਜਰੂਰ ਕਰਨਾ ਜੀ। ਧੰਨਵਾਦ ਸਾਰਿਆਂ ਦਾ।